ਅੱਜ ਸਾਡਾ ਜਿਹੜਾ 13 ਫਰਵਰੀ ਤੋਂ ਲਗਾਤਾਰ ਜਿਹੜਾ ਮੋਰਚਾ ਚੱਲ ਰਿਆ ਵਾ ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਇਲੈਕਸ਼ਨ ਦੇ 2-3 ਦਿਨ ਬਾਕੀ ਰਹਿ ਗਏ ਇਹਨਾਂ ਦਾ ਚੋਣ ਪ੍ਰਚਾਰ ਕਰਨ ਦੇ ਤੇ ਇਲੈਕਸ਼ਨ ਵੱਲੋਂ ਆਪਣੇ ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਅਸੀਂ ਭਾਜਪਾ ਦਾ ਪੂਰੇ ਹਿੰਦੁਸਤਾਨ 'ਚ ਪੰਜਾਬ 'ਚ ਡਟ ਕੇ ਵਿਰੋਧ ਕਰਦੇ ਆ ਤੇ ਬਾਈਕਾਟ ਕਰਦੇ ਆ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜ ਨਹੀਂ ਦਿੱਤਾ ਜਾਵੇਗਾ ਇਸੇ ਤਰ੍ਹਾਂ ਹੀ ਅੱਜ ਸਾਡੇ ਇਲਾਕੇ ਦੇ ਰਵੀਕਰਨ ਸਿੰਘ ਕਾਲੋਂ ਜਿਹੜੇ ਉਹ ਭਾਜਪਾ 'ਚ ਨਵੇਂ-ਨਵੇਂ ਗਏ ਨੇ ਤੇ ਉਹਨਾਂ ਨੇ ਅੱਜ ਦੋਵੇਂ ਸਾਈਂ ਪ੍ਰੋਗਰਾਮ ਰੱਖੇ ਸੀ ਪਿੰਡ ਖਜਾਨਾ ਕੋਟ ਤੇ ਪਿੰਡ ਖੈਰੇ ਖਜਾਨੇ ਕੋਟ ਤੋਂ ਆਪਣਾ ਪ੍ਰੋਗਰਾਮ ਜਿਹੜਾ ਉਹ ਵਾਪਸ ਲੈ ਲਿਆ ਤੇ ਪਿੰਡ ਖੈਰਿਆਂ ਦੇ ਵਿੱਚ ਪ੍ਰੋਗਰਾਮ ਕੀਤਾ ਵਾ ਤੇ ਅਸੀਂ ਡਟ ਕੇ ਵਿਰੋਧ ਕੀਤਾ ਵਾ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਰਵੀ ਕਰਨ ਕਾਲੋਂ ਜਿਹੜਾ ਭੱਜ ਗਿਆ ਵਾ ਇਸ ਕਰਕੇ ਅਸੀਂ ਆਪਣੀ ਭਾਰਤੀ ਕਿਸਾਨ ਜੁਨੀਏ ਕ੍ਰਾਂਤੀਕਾਰੀ ਕਾਰਕ ਕਾਰ ਕਾਰ ਵੱਲੋਂ ਕੱਲ ਨੂੰ ਜਿਹੜਾ ਉੱਤੋਂ ਕਾਲ ਆਈ ਆ 28 ਤਰੀਕ ਨੂੰ ਪੂਰੇ ਭਾਜਪਾ ਦੇ ਜਿਹੜੇ ਕੈਂਡੀਡੇਟ ਵਿਧਾਇਕ ਜਾਂ ਇਹ ਰਿਗੈਂਟ ਚਾਰਜ ਦੇ ਉਹਨਾਂ ਦੇ ਘਰ ਘੇਰਨੇ ਆ ਅਸੀਂ ਕੱਲ ਨੂੰ ਆਪਣੇ ਦਾदू ਜੋਧ ਰਵਿਕਰਨ ਸਿੰਘ ਦਾ ਕਾਲੂਕੇ ਦਾ ਘਰ ਕੇ ਰਾਂਗੇ ਤੇ ਨਾਲ ਹੀ ਅਸੀਂ ਐਲਾਨ ਕਰਦੇ ਆ ਕਿ ਅਸੀਂ ਜਿਹੜਾ ਬਾਈਕਾਰਡ ਕੀਤਾ ਹੋਇਆ ਇਲੈਕਸ਼ਨ ਦਾ ਤੇ ਭਾਜਪਾ ਨੂੰ ਪਿੰਡਾਂ ਦੇ ਵਿੱਚ ਵੜ ਨਹੀਂ ਦਿੱਤਾ ਜਾਊਗਾ ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੱਥਾ ਚ ਖਿਲਾੜ ਕੇ ਸਵਾਲ ਪੁੱਛਾਂਗੇ ਕਿ ਤੁਸੀਂ 70 ਸਾਲਾਂ 'ਚ ਕੀ ਕੀਤਾ ਵਾ ਜਾਂ ਤੁਸੀਂ ਜਿਹੜਾ ਮੋਰਚਾ ਲੱਗਾ ਉਹਦਾ ਕੀ ਕਰੋਗੇ ਇਸ ਕਰਕੇ ਅਸੀਂ ਸਾਰੇ ਡਟ ਕੇ ਵਿਰੋਧ ਕਰਦੇ ਆਂ ਪਾਤਿਕ ਸੰਜੁਣੀ ਕ੍ਰਾਂਤੀਕਾਰੀ ਜਿੰਦਾਬਾਦ ਅੱਲਾਹੂ ਅਕਬਰ ਅੱਲਾਹੂ ਅਕਬਰ ਦਾਦੀ ਕਾਤਲ ਭਾਜਾ ਸਰਕਾਰ ਮਰਦਾਬਾ ਅੱਲਾਹੂ ਅਕਬਰ ਅੱਲਾਹੂ ਅਕਬਰ ਸਰਕਾਰ ਨੂੰ ਪਿੰਡਾਂ 'ਚ ਨਹੀਂ ਬਣਦੇਾਂਗੇ ਨਹੀਂ ਬਣਦੇਾਂਗੇ ਪੰਜਾਬ ਨੂੰ ਪਿੰਡਾਂ ਦੇ ਵਿੱਚ ਨਹੀਂ ਬਣਦੇਾਂਗੇ